ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਕਿਸੇ ਦੇ ਘਰ ਜਾ ਕੇ ਇਹ ਗਲਤੀਆਂ ਕਦੇ ਨਾ ਕਰੋ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਤੁਹਾਡੇ ਸਭ ਅੱਗੇ ਰਿਕੁਐਸਟ ਹੈ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਹੀ ਗਈ ਹੈ ਅਤੇ ਤੁਸੀਂ ਸੁਣਨਾ ਵੀ ਸ਼ੁਰੂ ਕਰ ਦਿੱਤਾ ਹੈ, ਤਾਂ ਕਿਰਪਾ ਕਰਕੇ ਇਸ ਨੂੰ ਅੰਤ ਤੱਕ ਸੁਣਨਾ ਜੀ, ਕਿਉਂਕਿ ਅੱਧੀ ਅਧੂਰੀ ਵੀਡੀਓ ਤੋਂ ਸਾਨੂੰ ਪੂਰਾ ਲਾਭ ਨਹੀਂ ਮਿਲਦਾ। ਸਾਨੂੰ ਇਹ ਪਤਾ ਨਹੀਂ ਚੱਲਦਾ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਅਤੇ ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਜੀ, ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾਉਣਾ ਜੀ, ਅਤੇ ਰਸਨਾ ਦੇ ਨਾਲ ਵੀ ਵਾਹਿਗੁਰੂ ਬੋਲ ਕੇ ਰਸਨਾ ਨੂੰ ਵੀ ਪਵਿੱਤਰ ਕਰੋ ਜੀ। ਆਓ ਜੀ, ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜਦੋਂ ਅਸੀਂ ਕਿਸੇ ਦੇ ਘਰ ਜਾ ਰਹੇ ਹੁੰਦੇ ਹਾਂ, ਇਹ ਸਮਝਣਾ ਸਾਡੇ ਲਈ ਬਹੁਤ ਜ਼ਰੂਰੀ ਹੈ, ਅਸੀਂ ਨਾ ਸਿਰਫ ਕਿਸੇ ਦੇ ਘਰ ਵਿੱਚ ਬਲਕਿ ਕਿਸੇ ਹੋਰ ਦੀ ਪ੍ਰਾਈਵੇਸੀ ਵਿੱਚ ਵੀ ਅਸੀਂ ਦਖਲ ਪਾ ਰਹੇ ਹੁੰਦੇ ਹਾਂ। ਤੁਸੀਂ ਜਾਣਦੇ ਹੋ ਕਿ ਬਿਨਾਂ ਸੋਚੇ ਸਮਝੇ ਤੁਹਾਡੇ ਕਈ ਛੋਟੇ ਜਿਹੇ ਐਕਸ਼ਨ ਕਿਸੇ ਦੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਬੁਰਾ ਪ੍ਰਭਾਵ ਪਾ ਸਕਦੇ ਹਨ। ਆਓ ਜਾਣਦੇ ਹਾਂ ਕਿ ਉਹ ਕਿਹੜੀਆਂ ਗਲਤੀਆਂ ਹਨ ਜਿਹੜੀਆਂ ਤੁਸੀਂ ਕਿਸੇ ਦੇ ਘਰ ਵਿੱਚ ਜਾ ਕੇ ਕਦੇ ਵੀ ਨਹੀਂ ਕਰਨੀਆਂ ਹਨ। ਪਹਿਲੀ ਗਲਤੀ ਜੋ ਬਹੁਤ ਸਾਰੇ ਭੈਣ ਭਰਾ ਕਰਦੇ ਹਨ, ਉਹ ਹੈ ਜਦੋਂ ਅਸੀਂ ਕਿਸੇ ਦੇ ਘਰ ਜਾਂਦੇ ਹਾਂ ਤਾਂ ਉਹਨਾਂ ਦੇ ਦਰਵਾਜ਼ੇ 'ਤੇ ਦਸਤਕ ਨਾ ਦੇਣਾ। ਇਹ ਨਾ ਸਿਰਫ ਸਾਡੀ ਤਹਿਜ਼ੀਬ ਦੇ ਮੁੱਦੇ ਨੂੰ ਦਰਸਾਉਂਦਾ ਹੈ, ਬਲਕਿ ਇਹ ਸਾਡੇ ਮਨੋਭਾਵ ਨੂੰ ਵੀ ਜਤਾਉਂਦਾ ਹੈ ਕਿ ਅਸੀਂ ਕਿਸੇ ਦੀ ਪ੍ਰਾਈਵੇਸੀ ਦਾ ਆਦਰ ਕਰਦੇ ਹਾਂ ਜਾਂ ਨਹੀਂ ਕਰਦੇ। ਜੇ ਤੁਸੀਂ ਕਿਸੇ ਦੇ ਘਰ ਜਾ ਰਹੇ ਹੋ ਤਾਂ ਉਹਨਾਂ ਦੇ ਦਰਵਾਜ਼ੇ 'ਤੇ ਦਸਤਕ ਦੇ ਕੇ ਹੀ ਅੰਦਰ ਜਾਓ। ਦਸਤਕ ਦੇਣਾ ਬੇਹੱਦ ਹੀ ਜ਼ਰੂਰੀ ਹੈ, ਕਿਉਂਕਿ ਇਸ ਨਾਲ ਤੁਹਾਨੂੰ ਉਹਨਾਂ ਦੇ ਘਰ ਵਿੱਚ ਕੌਣ ਹੈ ਅਤੇ ਉਹ ਕਿਸ ਹਾਲਤ ਵਿੱਚ ਹਨ, ਇਸ ਦਾ ਪਤਾ ਚੱਲਦਾ ਹੈ। ਅਕਸਰ ਲੋਕ ਨਹੀਂ ਚਾਹੁੰਦੇ ਕਿ ਕੋਈ ਅਚਾਨਕ ਘਰ ਦੇ ਅੰਦਰ ਆਵੇ, ਇਸ ਲਈ ਹਮੇਸ਼ਾ ਘਰ ਦੇ ਅੰਦਰ ਜਾਣ ਤੋਂ ਪਹਿਲਾਂ ਉਹਨਾਂ ਦੇ ਘਰ ਦੇ ਦਰਵਾਜ਼ੇ ਨੂੰ ਦਸਤਕ ਦੇਵੋ। ਨੰਬਰ 2, ਘਰ ਦੀ ਤਹਿਜ਼ੀਬ ਨਾਲ ਖਿਲਾਵਟ ਨਾ ਕਰਨਾ। ਦੂਜੀ ਗਲਤੀ ਹੈ ਜੀ, ਜਦੋਂ ਅਸੀਂ ਕਿਸੇ ਦੇ ਘਰ ਜਾਂਦੇ ਹਾਂ ਤਾਂ ਕਿਸੇ ਦੇ ਘਰ ਵਿੱਚ ਜਦੋਂ ਤੁਸੀਂ ਪਹੁੰਚਦੇ ਹੋ ਤਾਂ ਜਿੱਥੇ ਬੈਠਣ ਦਾ ਕਮਰਾ ਹੈ, ਉੱਥੇ ਹੀ ਬੈਠੋ। ਘਰ ਵਿੱਚ ਪਹੁੰਚ ਕੇ ਸਟੂਲ, ਸੋਫਾ ਜਾਂ ਕਿਸੇ ਹੋਰ ਫਰਨੀਚਰ ਨਾਲ ਖਿਲਵਾੜ ਨਾ ਕਰੋ। ਇਹ ਤਾਂ ਸਿਰਫ ਬਦਤਮੀਜ਼ੀ ਹੁੰਦੀ ਹੈ। ਅਣਜਾਣ ਲੋਕਾਂ ਦੇ ਵਿੱਚ, ਦੂਸਰੇ ਲੋਕਾਂ ਦੇ ਘਰ ਵਿੱਚ ਘਰ ਦੀ ਜਗ੍ਹਾ ਜਗ੍ਹਾ ਬੇਇੱਜ਼ਤੀ ਕਰ ਰਹੇ ਹਾਂ। ਅਤੇ ਤੁਸੀਂ ਦੇਖੋ ਕਿ ਕੁਝ ਚੀਜ਼ਾਂ ਜਿਵੇਂ ਚਾਹ ਜਾਂ ਪਾਣੀ ਤੁਹਾਨੂੰ ਪੇਸ਼ ਕੀਤੇ ਜਾ ਰਹੇ ਹਨ, ਤਾਂ ਉਹਨਾਂ ਦਾ ਧੰਨਵਾਦ ਕਰੋ ਅਤੇ ਉਹਨਾਂ ਚੀਜ਼ਾਂ ਦਾ ਆਦਰ ਕਰਨਾ ਬਹੁਤ ਹੀ ਜ਼ਰੂਰੀ ਹੈ। ਘਰ ਦੇ ਮੈਂਬਰ ਦੇ ਬਹਿਣ ਦੀ ਜਗ੍ਹਾ ਦਾ ਵੀ ਧਿਆਨ ਰੱਖੋ, ਕਿਉਂਕਿ ਇਸ ਨਾਲ ਅਸੀਂ ਉਹਨਾਂ ਦੀ ਸਹੂਲੀਅਤ ਦਾ ਆਦਰ ਕਰਦੇ ਹਾਂ। ਨੰਬਰ 3, ਹਰ ਘਰ ਵਿੱਚ ਕੁਝ ਨਿੱਜੀ ਗੱਲਾਂ ਹੁੰਦੀਆਂ ਹਨ, ਜਿਵੇਂ ਕਿ ਪਰਿਵਾਰਿਕ ਮਾਮਲੇ ਜਾਂ ਹੋਰ ਵੀ ਬਹੁਤ ਪ੍ਰਕਾਰ ਦੀਆਂ ਗੱਲਾਂ ਹੁੰਦੀਆਂ ਹਨ। ਉਹਨਾਂ ਗੱਲਾਂ ਨੂੰ ਕਦੇ ਵੀ ਮਜ਼ਾਕ ਦਾ ਹਿੱਸਾ ਨਾ ਬਣਾਓ, ਜਿਵੇਂ ਕਿ ਤੁਹਾਡੇ ਪਰਿਵਾਰ ਦਾ ਇਹ ਸੰਬੰਧ ਕਿਵੇਂ ਹੈ ਜਾਂ ਤੁਸੀਂ ਇਹ ਕਿਵੇਂ ਕਰ ਸਕਦੇ ਹੋ। ਇਹ ਇੱਕ ਬੇਹੱਦ ਹੀ ਨੁਕਸਾਨਦਾਇਕ ਸਵਾਲ ਹੈ, ਜਿਵੇਂ ਕਿ ਇਸ ਸਵਾਲ ਦੇ ਨਾਲ ਬਹੁਤ ਹੀ ਜ਼ਿਆਦਾ ਸਾਡਾ, ਕਿਉਂਕਿ ਹਰ ਕਿਸੇ ਦਾ ਰਿਸ਼ਤਾ ਜਿਵੇਂ ਉਹ ਪਸੰਦ ਕਰਦਾ ਹੈ, ਉਹ ਉਸੇ ਤਰੀਕੇ ਨਾਲ ਉੱਥੇ ਰਹਿਣਾ ਪਸੰਦ ਕਰੇਗਾ। ਇਹਨਾਂ ਗੱਲਾਂ ਤੋਂ ਜ਼ਿਆਦਾ ਚਰਚਾ ਕਰਨ ਨਾਲ ਤੁਸੀਂ ਕਿਸੇ ਦਾ ਦਿਲ ਤੋੜ ਸਕਦੇ ਹੋ। ਨੰਬਰ 3, ਜਦੋਂ ਤੁਸੀਂ ਕਿਸੇ ਦੇ ਘਰ ਜਾਓ ਤਾਂ ਘਰ ਦੀਆਂ ਚੀਜ਼ਾਂ 'ਤੇ ਹੱਕ ਨਾ ਜਤਾਓ। ਇਹ ਕੋਈ ਛੋਟੀਆਂ ਗੱਲਾਂ ਨਹੀਂ ਹਨ, ਬਲਕਿ ਇਹ ਕਿਸੇ ਦੀ ਮਿਹਨਤ ਅਤੇ ਉਸ ਦੀਆਂ ਪਸੰਦਾਂ ਦਾ ਆਦਰ ਕਰਨ ਦੇ ਬਾਰੇ ਵਿੱਚ ਹੁੰਦਾ ਹੈ। ਬਿਨਾਂ ਪੁੱਛੇ ਚੀਜ਼ਾਂ ਲੈਣਾ ਇੱਕ ਬਦਤਮੀਜ਼ੀ ਦਾ ਹਿੱਸਾ ਹੈ, ਜੋ ਕਿ ਤੁਹਾਨੂੰ ਜਦੋਂ ਕਿਸੇ ਦੇ ਘਰ ਦਾਖਲ ਹੋ ਰਹੇ ਹੋ ਉਸੇ ਵੇਲੇ ਦਿਖਾਈ ਦੇ ਸਕਦੀ ਹੈ। ਕਦੇ ਵੀ ਜੋ ਇਹ ਚੀਜ਼ ਇਸ ਤਰ੍ਹਾਂ ਹੋਵੇ ਤਾਂ ਇਹ ਮੈਂ ਲੈ ਲਵਾਂ, ਇਹ ਕਦੇ ਨਹੀਂ ਕਰਨਾ। ਤੁਹਾਨੂੰ ਬਿਨਾਂ ਪੁੱਛੇ ਘਰ ਦੇ ਮੈਂਬਰਾਂ ਦੀਆਂ ਪਸੰਦ ਦੀਆਂ ਚੀਜ਼ਾਂ ਨੂੰ ਟੱਚ ਨਹੀਂ ਕਰਨਾ ਚਾਹੀਦਾ। ਨੰਬਰ 4, ਕਈ ਵਾਰ ਜਦੋਂ ਤੁਸੀਂ ਕਿਸੇ ਦੇ ਘਰ ਜਾ ਰਹੇ ਹੋ ਤਾਂ ਘਰ ਦੇ ਸਜਾਵਟ ਦਾ ਵਾਤਾਵਰਣ 'ਤੇ ਟਿੱਪਣੀ ਕਰਨ ਦੀ ਕੋਸ਼ਿਸ਼ ਕਰਨਾ ਬਿਨਾਂ ਸੋਚੇ ਸਮਝੇ ਹੋ ਸਕਦਾ ਹੈ। ਉਹਨਾਂ ਦੇ ਘਰ ਦਾ ਹਾਲ ਵਧੀਆ ਨਹੀਂ ਹੈ ਜਾਂ ਤੁਹਾਡੇ ਘਰ ਦਾ ਰੰਗ ਅਜਿਹਾ ਕਿਉਂ ਹੈ, ਇਹ ਗਲਤ ਗੱਲ ਹੈ। ਅਜਿਹੇ ਤੁਹਾਨੂੰ ਕਿਸੇ ਨਾਲ ਸਵਾਲ ਨਹੀਂ ਕਰਨੇ ਚਾਹੀਦੇ। ਅਜਿਹੇ ਸਵਾਲ ਕਰਨ ਨਾਲ ਸਿੱਧਾ ਅਜਿਹੇ ਸਵਾਲ ਕਰਨ ਦੀ ਬਜਾਏ ਅਸੀਂ ਸਿੱਧਾ ਉਸ ਦੀ ਦ੍ਰਿਸ਼ਟੀ ਨਾਲ ਦੇਖੀਏ ਅਤੇ ਆਦਰ ਕਰਨਾ ਬਹੁਤ ਹੀ ਜ਼ਰੂਰੀ ਹੈ। ਹਰ ਇੱਕ ਦਾ ਘਰ ਉਸ ਦੇ ਆਪਣੇ ਸੁੱਖ ਅਤੇ ਆਰਾਮ ਦਾ ਹੈ, ਇਸ ਲਈ ਉਸ ਦੀ ਸਟਾਈਲ 'ਤੇ ਟਿੱਪਣੀ ਨਹੀਂ ਕਰਨੀ ਚਾਹੀਦੀ। ਨੰਬਰ 5, ਛੋਟੇ ਗੈਸਟ ਚੇਂਜ। ਤੁਹਾਨੂੰ ਕਦੇ ਵੀ ਕਿਸੇ ਦੇ ਘਰ ਖਾਲੀ ਹੱਥ ਨਹੀਂ ਜਾਣਾ ਚਾਹੀਦਾ। ਜਦੋਂ ਤੁਸੀਂ ਕਿਸੇ ਦੇ ਘਰ ਜਾਓ ਤਾਂ ਹਮੇਸ਼ਾ ਗਿਫਟ ਲੈ ਕੇ ਜਾਓ। ਇਸ ਨਾਲ ਉਸ ਘਰ ਦੇ ਲੋਕਾਂ ਨੂੰ ਅਹਿਸਾਸ ਹੁੰਦਾ ਹੈ ਕਿ ਤੁਸੀਂ ਉਹਨਾਂ ਦਾ ਆਦਰ ਕਰਦੇ ਹੋ। ਕਿਸੇ ਛੋਟੇ ਮੋਟੇ ਤੋਹਫੇ, ਕੋਈ ਛੋਟੇ ਮੋਟੇ ਤੋਹਫੇ ਜਿਵੇਂ ਇੱਕ ਕੋਈ ਫਰੂਟ ਹੋਵੇ, ਸਬਜ਼ੀ ਹੋਵੇ, ਇਹ ਇੱਕ ਬਹੁਤ ਹੀ ਵਧੀਆ ਅਤੇ ਮਿੱਠਾ ਤਰੀਕਾ ਹੈ ਆਪਣਾ ਸ਼ੁਕਰੀਆ ਅਦਾ ਕਰਨ ਦਾ। ਨੰਬਰ 6, ਹਮੇਸ਼ਾ ਦੂਜਿਆਂ ਦੇ ਘਰ ਵਿੱਚ ਜਾ ਕੇ ਸਮਝਦਾਰੀ ਨਾਲ ਕੰਮ ਕਰਨਾ ਚਾਹੀਦਾ ਹੈ ਅਤੇ ਘਰ ਦੇ ਮਾਹੌਲ ਨੂੰ ਸਹੀ ਤਰੀਕੇ ਨਾਲ ਸਮਝ ਕੇ ਹੀ ਸਾਨੂੰ ਉੱਥੇ ਗੱਲਬਾਤ ਕਰਨੀ ਚਾਹੀਦੀ ਹੈ, ਜੋ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੋ ਸਕਦਾ ਹੈ। ਜਿਵੇਂ ਹੀ ਤੁਸੀਂ ਇਹ ਛੋਟੀਆਂ-ਛੋਟੀਆਂ ਗਲਤੀਆਂ ਨਹੀਂ ਕਰੋਗੇ, ਤਾਂ ਫਿਰ ਤੁਸੀਂ ਇੱਕ ਵਧੀਆ ਅਤੇ ਪਰਿਵਾਰਿਕ ਮਹਿਮਾਨ ਬਣ ਜਾਓਗੇ। ਸਾਰੇ ਸੰਬੰਧ ਅਤੇ ਮਹਿਮਾਨਵਾਜੀ ਨੂੰ ਦੇਖ ਕੇ ਹੀ ਤੁਸੀਂ ਆਪਣੀ ਇੱਜ਼ਤ ਨੂੰ ਵਧਾ ਤਰੀਕੇ ਅਪਣਾ ਕੇ ਤੁਸੀਂ ਆਪਣੀ ਇੱਜ਼ਤ ਨੂੰ ਵਧਾ ਸਕਦੇ ਹੋ। ਇਹ ਤੁਹਾਡੇ ਲਈ ਨਾ ਸਿਰਫ ਇੱਕ ਸ਼ਾਨਦਾਰ ਤਜਰਬਾ ਹੋਏਗਾ, ਬਲਕਿ ਇਹ ਲੋਕਾਂ ਦੇ ਨਾਲ ਭਰੋਸਾ ਵੀ ਬਣਾਵੇਗਾ ਅਤੇ ਅਗਲੀ ਵਾਰੀ ਉਹ ਤੁਹਾਨੂੰ ਆਪਣੇ ਘਰ ਵਿੱਚ, ਤੁਹਾਡਾ ਆਪਣੇ ਘਰ ਦੇ ਵਿੱਚ ਸਵਾਗਤ ਕਰਨਗੇ। ਇਹ ਸੀ ਸਾਡੀਆਂ ਛੋਟੀਆਂ-ਛੋਟੀਆਂ ਗੱਲਾਂ, ਜਿਨ੍ਹਾਂ ਨੂੰ ਅਸੀਂ ਜਦੋਂ ਕਿਸੇ ਦੇ ਘਰ ਜਾਂਦੇ ਹਾਂ ਤਾਂ ਸਾਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਹੈ, ਤਾਂ ਕਿ ਜਦੋਂ ਅਸੀਂ ਇਹ ਛੋਟੀਆਂ-ਛੋਟੀਆਂ ਗੱਲਾਂ ਨੇ ਜਿਨ੍ਹਾਂ ਨੂੰ ਅਸੀਂ ਜੇ ਕਿਸੇ ਦੇ ਘਰ ਜਾ ਕੇ ਧਿਆਨ ਵਿੱਚ ਰੱਖੀਏ, ਤਾਂ ਸਾਹਮਣੇ ਵਾਲੇ ਨੂੰ ਵੀ ਕੋਈ ਦਿੱਕਤ ਜਾਂ ਪਰੇਸ਼ਾਨੀ ਨਹੀਂ ਹੋਵੇਗੀ ਅਤੇ ਅਗਲੀ ਵਾਰ ਜਦੋਂ ਅਸੀਂ ਉਹਨਾਂ ਦੇ ਘਰ ਜਾਵਾਂਗੇ ਤਾਂ ਉਹ ਸਾਡਾ ਤਹਿ ਦਿਲੋਂ ਸਵਾਗਤ ਕਰਨਗੇ। ਸਾਡੇ ਉਹਨਾਂ ਦੇ ਘਰ ਜਾਣ 'ਤੇ ਉਹਨਾਂ ਨੂੰ ਕੋਈ ਦਿੱਕਤ ਜਾਂ ਪਰੇਸ਼ਾਨੀ ਨਹੀਂ ਹੋਵੇਗੀ ਅਤੇ ਉਹ ਸਾਡਾ ਮਾਨ ਸਨਮਾਨ ਵੀ ਕਰਨਗੇ। ਸੰਗਤ ਜੀ, ਇਹ ਸੀ ਸਾਡੀ ਛੋਟੀ ਜਿਹੀ ਵੀਡੀਓ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾਉਣਾ ਜੀ ਅਤੇ ਰਸਨਾ ਦੇ ਨਾਲ ਵੀ ਵਾਹਿਗੁਰੂ ਬੋਲ ਕੇ ਰਸਨਾ ਨੂੰ ਵੀ ਪਵਿੱਤਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।